ਗਿਆਨ ਸਿੰਘ ਸ਼ੇਰਗੜ੍ਹ ਦੇ ਵਿੱਚ ਜਿੱਥੇ ਪੰਚਾਇਤੀ ਚੋਣਾਂ ਹੋਈਆਂ ਸੀ, ਵਿਰੋਧੀ ਪਾਰਟੀਆਂ ਵੱਲੋਂ ਆਮ ਆਦਮੀ ਪਾਰਟੀ ਦੇ ਬਣੇ ਸਰਪੰਚ ਵਿੱਚ ਵੋਟਾਂ ਦੀ ਗਿਣਤੀ ਨੂੰ ਲੈ ਕੇ ਐਸਡੀਐਮ ਸਾਹਿਬ ਕੋਲੇ ਪਟੀਸ਼ਨ ਪਾਈ ਗਈ ਸੀ। ਅੱਜ ਐਸਡੀਐਮ ਵੱਲੋਂ ਵੋਟਾਂ ਦੀ ਗਿਣਤੀ ਦੁਬਾਰਾ ਕੀਤੀ ਗਈ ਤੇ ਆਮ ਆਦਮੀ ਪਾਰਟੀ ਦੀ ਸਰਪੰਚ ਜੋ ਪਹਿਲਾਂ ਜਿੱਤੀ ਹੋਈ ਸੀ, ਅੱਜ ਫਿਰ ਉਨੱਤੀ ਵੋਟਾਂ ਤੇ ਜਿੱਤ ਪ੍ਰਾਪਤ ਕੀਤੀ। ਵਰਕਰਾਂ ਵਿੱਚ ਖੁਸ਼ੀ ਦੀ ਲਹਿਰ।
ਡਾਕਟਰ ਬਲਜੀਤ ਕੌਰ ਜਿੰਦਾਬਾਦ, ਡਾਕਟਰ ਬਲਜੀਤ ਕੌਰ ਜਿੰਦਾਬਾਦ, ਆਮ ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜੀ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਪਿੰਡ ਸ਼ੇਰਗੜ੍ਹ ਦੀ ਜਿਹੜੀ ਅੱਜ ਦੁਬਾਰਾ ਗਿਣਤੀ ਹੋਈ ਹੈ, ਤੁਹਾਡਾ ਜਿਹੜਾ ਕੈਂਡੀਡੇਟ ਹੈ, ਸਰਪੰਚ ਹੈ, ਕਿਹੜੀ ਪਾਰਟੀ ਵੱਲੋਂ ਤੇ ਅੱਜ ਗਿਣਤੀ ਹੋਈ ਹੈ, ਕਿਵੇਂ ਦੇਖਦੇ ਹੋ?
ਮੇਰਾ ਨਾਮ ਰਾਮਸਰੂਪ ਹੈ ਜੀ, ਮੇਰਾ ਪਿੰਡ ਸ਼ੇਰਗੜ ਗਿਆਨ ਸਿੰਘ ਹੈ। ਅੱਜ ਜਿਨ੍ਹਾਂ ਨੂੰ ਅਸੀਂ ਪਹਿਲਾਂ ਪੰਦਰਾਂ ਅਕਤੂਬਰ ਨੂੰ ਜਦੋਂ ਇਲੈਕਸ਼ਨ ਹੋਇਆ ਸੀ, ਉਸ ਟਾਈਮ ਦੇ ਵਿੱਚ ਬੜੇ ਅਫਸਰਾਂ ਨੇ ਇਮਾਨਦਾਰੀ ਨਾਲ ਸਾਨੂੰ ਉਨੱਤੀ ਨਾਲ ਵੋਟਾਂ ਨਾਲ ਜਿਤਾ ਕੇ ਸਰਪੰਚ ਬਣਾਇਆ ਸੀਗਾ। ਬਟ ਸਾਡੀ ਵਿਰੋਧੀ ਪਾਰਟੀਆਂ ਨੇ ਸਰਕਾਰ ਤੇ ਐਲੀਗੇਸ਼ਨ ਲਾਉਂਦੇ ਹੋਏ ਇਹ ਗੱਲ ਕਹੀ ਸੀ ਵੀ ਉਹਨਾਂ ਨੂੰ ਧੱਕੇ ਨਾਲ ਸਰਪੰਚ ਬਣਾਇਆ ਗਿਆ, ਸਾਡੇ ਨਾਲ ਹੇਰਾਫੇਰੀ ਕੀਤੀ ਗਈ ਹੈ। ਸੋ ਉਹਨਾਂ ਵੱਲੋਂ ਪਟੀਸ਼ਨ ਪਾਈ ਗਈ ਸੀ ਮਾਨਯੋਗ ਐਸਡੀਐਮ ਕੋਲੇ। ਸੋ ਅੱਜ ਮਾਨਯੋਗ ਐਸਡੀਐਮ ਸਾਹਿਬ ਨੇ ਉਸ ਚੀਜ਼ ਦਾ ਨਿਪਟਾਰਾ ਕਰਦੇ ਹੋਏ ਦੁਬਾਰਾ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਰੀਕਾਊਂਟਿੰਗ ਕਰਵਾਈ ਗਈ ਹੈ। ਕੱਲੀ ਕੱਲੀ ਵੋਟ ਹੈ ਜਿਹੜੀ ਉਹ ਚੈੱਕ ਕਰਵਾਈ ਗਈ ਹੈ ਤੇ ਉਸ ਦੇ ਵਿੱਚ ਫਿਰ ਤੋਂ ਅਸੀਂ ਦੁਬਾਰਾ ਉਨੱਤੀ ਵੋਟਾਂ ਨਾਲ ਦੁਬਾਰਾ ਸਰਪੰਚ ਜੇਤੂ ਹੋਏ ਹਾਂ। ਸੋ ਮੈਂ ਇਹੀ ਕਹਿਣਾ ਚਾਹੂੰਗਾ ਕਿ ਜਿਹੜੇ ਵਿਰੋਧੀ ਐਲੀਗੇਸ਼ਨ ਲਾਉਂਦੇ ਰਹਿੰਦੇ ਜੀ, ਸਰਕਾਰਾਂ ਪਾਵਰ 'ਚ ਰਹਿੰਦੀਆਂ, ਧੱਕਾ ਕਰਦੀਆਂ ਲੋਕਾਂ ਨਾਲ, ਸਹੀ ਬਿਲਕੁਲ ਬੇਬੁਨਿਆਦ ਸੀ ਸਾਰੀਆਂ ਗੱਲਾਂ। ਅੱਜ ਕੱਲੀ ਕੱਲੀ ਵੋਟ ਦੁਬਾਰਾ ਗਿਣ ਕੇ, ਵੀਡੀਓਗ੍ਰਾਫੀ ਨਾਲ ਗਿਣ ਕੇ ਦੁਬਾਰਾ ਸਾਨੂੰ ਉਸੇ ਉਨੱਤੀ ਵੋਟਾਂ ਨਾਲ ਮਾਨਯੋਗ ਐਸਡੀਐਮ ਸਾਹਿਬ ਨੇ ਜੇਤੂ ਕਰਾਰ ਦਿੱਤਾ।
ਹਾਂਜੀ ਸਰ, ਜੋ ਮਾਨਯੋਗ ਐਸਡੀਐਮ ਸਾਹਿਬ ਦੀ ਕੋਰਟ ਦੇ ਵਿੱਚ ਅੱਜ ਪੰਚਾਇਤੀ ਵੋਟਾਂ ਦੀ ਜੋ ਗਿਣਤੀ ਸੀ, ਕੀ ਫੈਸਲਾ ਆਇਆ, ਕੀ ਕਹਿਣਾ ਚਾਹੋਗੇ?
ਮੇਰਾ ਨਾਮ ਬਲਜਿੰਦਰ ਸਿੰਘ ਹੈ, ਪਿੰਡ ਮੇਰਾ ਸ਼ੇਰਗੜ੍ਹ ਹੈ ਜੀ। ਤੇ ਜਿਹੜੀ ਅੱਜ ਗਿਣਤੀ ਹੋਈ ਹੈ, ਇਹ ਸਾਡੀ ਵਿਰੋਧੀ ਪਾਰਟੀ ਨੇ ਜਿੱਦਣ ਦਾ ਪਹਿਲਾ ਇਲੈਕਸ਼ਨ ਹੋਇਆ, ਉਸ ਦਿਨ ਤੋਂ ਹੀ ਇਹ ਗੱਲ ਦੇ ਵਿੱਚ ਉਹ ਜ਼ਿਆਦਾ ਕਹਿ ਕਹਿ ਰਹੇ ਸੀ ਵੀ ਇਹਦੇ ਵਿੱਚ ਹੇਰਾਫੇਰੀ ਹੋਈ ਹੈ। ਉਹਦੇ ਕਰਕੇ ਉਹਨਾਂ ਨੇ ਇੱਥੇ ਆ ਕੇ ਜਿਹੜਾ ਕੇਸ ਲਾਇਆ। ਸਾਨੂੰ ਕਿਸੇ ਗੱਲ ਦਾ ਕੋਈ ਡਰ ਨਹੀਂ ਸੀ। ਇਸ ਕਰਕੇ ਜਦੋਂ ਦੁਬਾਰਾ ਹੁਣ ਗਿਣਤੀ ਤਸੱਲੀ ਨਾਲ ਉਹਨਾਂ ਦੇ ਸਾਹਮਣੇ ਦੁਬਾਰਾ ਕਾਊਂਟਿੰਗ ਕਰਵਾਈ ਹੈ ਤੇ ਉਹਨਾਂ ਨੂੰ ਵੀ ਸੰਤੁਸ਼ਟੀ ਮਿਲੀ ਤੇ ਸਾਨੂੰ ਤਾਂ ਪਹਿਲਾਂ ਹੀ ਸੰਤੁਸ਼ਟੀ ਸੀਗੀ। ਹਾਂਜੀ।